ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਜੋ ਕਿ ਅੱਜ ਸਵੇਰੇ ਸਮਾਪਤੀ ਗੁਰੂ ਮਹਾਰਾਜ ਦੀ ਸੇਵਾ ਹੋਈ। ਸਮਾਪਤੀ ਉਪਰੰਤ ਇੱਕ ਨਗਰ ਦੇ ਵਿੱਚੋਂ ਜੋ ਕਿ ਉਸ ਦੀ ਸ਼ਰਾਬ ਪੀਤੀ ਹੋਈ ਸੀ, ਆ ਕੇ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਪਹਿਲਾਂ ਦਰਬਾਰ ਵਿੱਚ ਐਂਟਰ ਕਰਦਾ ਹੀ ਮੈਨੂੰ ਗਾਲਾਂ ਕੱਢਣ ਲੱਗ ਪਿਆ, ਮੰਦਾ ਚੰਗਾ ਬੋਲਿਆ। ਬਾਅਦ ਵਿੱਚ ਹਜ਼ੂਰੀ ਵਿੱਚ ਜੋ ਪਹੁੰਚਿਆ, ਕੈਬਨ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਮੈਂ ਰੋਕ ਲਿਆ, ਕਿਉਂਕਿ ਉਹਨੇ ਸਤਿਗੁਰਾਂ ਨੂੰ ਭੱਦੀ ਸ਼ਬਦਾਵਲੀ ਵਰਤੀ। ਇਸ ਕਰਕੇ ਮੈਨੂੰ ਪਤਾ ਲੱਗ ਗਿਆ ਕਿ ਇਹਦੀ ਮਨਸਾ ਸੀ ਸੀ ਠੀਕ ਨਹੀਂ ਹੈ। ਮੈਂ ਬੜੇ ਹੀ ਹਿੰਮਤ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਉਹਨੂੰ ਦਰਬਾਰ ਦੇ ਵਿੱਚੋਂ ਬਾਹਰ ਕੱਢਿਆ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਬਚਾਅ ਹੋਇਆ। ਇਸ ਕਰਕੇ ਭਾਈ ਕਰਨ ਕਰਾਵਣ ਆਪੇ ਆ ਮਾਨਸ ਕੇ ਕਿਸ ਨਾਹੀ ਹਾਥ, ਕਿਸੇ ਵਿੱਚ ਕੋਈ ਹਿੰਮਤ ਨਹੀਂ ਹੁੰਦੀ ਇਹ ਬਚਾਅ ਕਰਨ ਵਾਸਤੇ। ਇਹ ਸਤਿਗੁਰਾਂ ਨੇ ਆਪ ਹੀ ਆਪਣਾ ਬਚਾਅ ਕਰਵਾਇਆ। ਸੋ ਸੰਗਤਾਂ ਤੋਂ ਸੇਵਾ ਲਈ, ਦਾਸ ਤੋਂ ਸੇਵਾ ਲਈ। ਸੋ ਹੁਣ ਸੰਗਤਾਂ ਦੇ ਸਹਿਯੋਗ ਦੇ ਨਾਲ ਥਾਣੇ ਵਿੱਚ ਲੈ ਕੇ ਆਂਦਾ, ਥਾਣੇ 'ਚ ਫੜਾ ਦਿੱਤਾ। ਅੱਗੇ ਜੋ ਕਾਰਵਾਈ ਉਹ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ, ਕੀਤੀ ਜਾਵੇ। ਸੋ ਇਸ ਕਰਕੇ ਕਾਰਵਾਈ ਕੀਤੀ ਆ ਕਿਉਂਕਿ ਉਹ ਦੁਬਾਰਾ ਇਹ ਕਹਿ ਕੇ ਗਿਆ ਕਿ ਮੈਂ ਦੁਬਾਰਾ ਫੇਰ ਆਊਂਗਾ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਹੋਰ ਵੀ ਕੋਈ ਇਸ ਗੁਰਦੁਆਰੇ 'ਤੇ ਘਟਨਾ ਹੁੰਦੀ ਹੈ, ਇਹ ਵਿਅਕਤੀ ਜ਼ਿੰਮੇਵਾਰ ਹੈ ਜੀ। ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਇਹ ਪਰੇਸ਼ਾਨ ਸੀ, ਕਹਿੰਦੇ ਦਿਮਾਗੀ ਪਰੇਸ਼ਾਨ ਸੀ। ਜਿਹਨੂੰ ਇਹੋ ਜਿਹੀ ਕੋਈ ਪਰੇਸ਼ਾਨੀ ਤਾਂ ਇੱਥੇ ਗ- ਟ੍ਰੇਨਾਂ ਚੱਲਦੀਆਂ ਨੇ, ਸਟੇਸ਼ਨ ਆ, ਤੇ ਉਹ ਗੱਡੀ ਦੀ ਲਾਈਨ ਤੇ ਕਿਉਂ ਨਹੀਂ ਗਿਆ? ਜਾਂ ਉਹਨੇ ਬ- ਬਾਜ਼ਾਰ ਦੇ ਵਿੱਚ ਆ ਕੇ ਕਿਸੇ ਚੀਜ਼ ਦੀ, ਕਿਸੇ ਦੀ ਭੰਨ ਤੋੜ ਕਿਉਂ ਨਹੀਂ ਕੀਤੀ? ਜਾਂ ਉਹਨੇ ਆਪਣੇ ਘਰ ਦੇ ਵਿੱਚ ਆਪਣੀ ਕਿਸੇ ਧੀ ਭੈਣ ਨੂੰ ਹੱਥ ਕਿਉਂ ਨਹੀਂ ਪਾਇਆ? ਇਹਨਾਂ ਨੂੰ ਗੁਰਦੁਆਰਾ ਹੀ ਇਹਨੂੰ ਕਿਉਂ ਦਿਸਿਆ? ਕਿਉਂਕਿ ਅਸੀਂ ਐਸਐਚਓ ਸਾਹਿਬ ਨੂੰ ਮਿਲੇ ਆ, ਉਹਨਾਂ ਨੂੰ ਕਿਹਾ ਵੀ ਆ, ਹੁਣ ਵੀ ਉਹਨਾਂ ਨਾਲ ਦੁਬਾਰੇ ਅਸੀਂ ਗੱਲਬਾਤ ਕਰਦੇ ਹਾਂ ਵੀ ਇਸ ਬੰਦੇ ਦਾ ਰਿਮਾਂਡ ਲੈ ਕੇ ਇਹਦੀ ਪੂਰੀ ਘੋਖ ਕੀਤੀ ਜਾਵੇ ਤੇ ਵੀ ਇਹਦੇ ਪਿੱਛੇ ਹੋਰ ਕੋਈ ਕਿਸੇ ਏਜੰਸੀ ਦਾ, ਕਿਸੇ ਦਾ ਕੋਈ ਹੱਥ ਤਾਂ ਨਹੀਂ ਹੈ ਵੀ ਆਪਦੀ ਕਰਵਾਉਣ ਦੇ ਵਾਸਤੇ। ਕਿਉਂਕਿ ਅਸੀਂ ਭਾਵੇਂ ਕੁਛ ਵੀ ਕਹੀ ਜਾਈਏ ਤੇ ਅ, ਅੱਜ ਇੱਥੇ ਦੁਨੀਆ ਤੇ ਸਭ ਕੁਝ ਵਿਕਾਊ ਆ, ਕੋਈ ਵੀ ਬੰਦਾ ਕਿਤੇ ਵੀ ਵਿਕ ਸਕਦਾ ਹੈ ਤੇ ਕਿਸੇ ਨੂੰ ਕੋਈ ਵੀ ਲਾਲਚ ਮਿਲ ਸਕਦਾ ਹੈ। ਤੇ ਇਹ ਅੱਜ ਦੀ ਜਿਹੜੀ ਇੱਥੇ ਆ ਘਟਨਾ ਹੈ ਉਹ ਵਾਪਰੀ ਆ।
ਬੰਦਾ ਪਤਾ ਲੱਗਿਆ ਜੀ ਕਿੱਥੋਂ ਦਾ ਸੀ?
ਹਾਂਜੀ, ਉਹ ਬੰਦਾ ਕੋਠੇ ਖਜੂਰਾਂ ਦਾ ਹੀ ਆ, ਹਰਿੰਦਰ ਸਿੰਘ ਉਹਦਾ ਨਾਂ ਹੈ ਤੇ ਮੇਰੇ ਖਿਆਲ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਘਰ ਆ ਉਹਦਾ, ਨਾਲ ਹੀ ਘਰ ਆ ਉੱਥੇ ਗੁਰਦੁਆਰਾ ਸਾਹਿਬ ਦੇ। ਤੇ ਅ, ਸਵੇਰੇ ਤਕਰੀਬਨ ਅ, ਸ਼ਰਾਬੀ ਹਾਲਤ ਦੇ ਵਿੱਚ ਹੀ ਹੁਣ ਵੀ ਅੰਦਰ ਬੈਠਾ ਹੈ, ਸ਼ਰਾਬੀ ਹਾਲਤ ਦੇ ਵਿੱਚ, ਦਾਰੂ ਪੀਤੀ ਹੋਈ ਆ ਉਹਦੀ, ਸ਼ਰਾਬੀ ਆ ਹੁਣ ਵੀ। ਹਾਂਜੀ।
ਕੋਠੇ ਖਜੂਰਾਂ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਸ਼ਰਾਬੀ ਵਿਅਕਤੀ ਵੱਲੋਂ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਦਰਬਾਰ ਸਾਹਿਬ ਵਿੱਚ ਜਾ ਕੇ, ਤੇ ਨਿਹੰਗ ਸਿੰਘਾਂ ਨੇ ਫੜ ਕੇ ਉਹਨੂੰ ਪੁਲਿਸ ਦੇ ਹਵਾਲੇ ਕੀਤਾ। ਇੱਦਾਂ ਦੀ ਕੋਈ ਗੱਲ ਆਈ ਹੈ ਸਾਹਮਣੇ?
ਹਾਂਜੀ, ਸਾਡੇ ਕੋਲ ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀ, ਅ, ਪਿੰਡ ਕੋਠੇ ਖਜੂਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਉੱਥੋਂ ਦੀ ਪਿੰਡ ਦਾ ਰਹਿਣ ਵਾਲਾ ਬੰਦਾ ਗਾ, ਉਹ ਸ਼ਰਾਬੀ ਹਾਲਤ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਐਂਟਰ ਹੋ ਗਿਆ ਸੀਗਾ। ਉੱਥੇ ਜਾ ਕੇ ਉਹਨੇ ਗ੍ਰੰਥੀ ਸਿੰਘ ਨਾਲ ਕਾਫੀ ਬੋਲ ਬੁਲਾਰਾ ਕੀਤਾ। ਅ, ਅਸੀਂ ਇੱਕ ਉਹਦੇ ਬਿਆਨਾਂ ਦੇ ਉੱਤੇ, ਜਿਹੜਾ ਗ੍ਰੰਥੀ ਸਿੰਘ ਦੇ ਬਿਆਨਾਂ ਦੇ ਉੱਤੇ ਮੁਕੱਦਮਾ ਅੰਡਰ ਸੈਕਸ਼ਨ ਦੋ ਸੌ ਨੜਿਨਵੇਂ, ਜੋ ਕਿ ਪਹਿਲਾਂ ਦੋ ਸੌ ਪਚਾਨਵੇਂ ਆਈ ਪੀ ਸੀ ਹੁੰਦਾ ਸੀਗਾ ਜੀ, ਉਹ ਦਰਜ ਕਰਕੇ ਅ, ਜਿਹੜਾ ਕੰਸਰਨ ਦੋਸ਼ੀ ਹੈਗਾ ਉਹਦੀ ਅਸੀਂ ਅਰੈਸਟ ਪਾ ਲਈ ਹੈ ਜੀ।